ਦੋਸਤੋ, ਡੇਲੀ ਚੀਜ਼ ਵਰਤਦੇ ਆਪਾਂ, ਪਰ ਆਪਾਂ ਨੂੰ ਇਹਦੇ ਫਾਇਦੇ ਨਹੀਂ ਪਤਾ ਹੈਗਾ। ਇਹਨੂੰ ਆਪਾਂ ਜੜੀ ਬੂਟੀਆਂ ਦੀ, ਮਸਾਲਿਆਂ ਦੀ ਰਾਣੀ ਕਹਿ ਸਕਦੇ ਹਾਂ। ਜਿੰਨਾ ਚਿਰ ਇਹ ਦਾਲ 'ਚ ਨਾ ਪਵੇ, ਓਨਾ ਚਿਰ ਆਪਾਂ ਨੂੰ ਦਾਲ ਸਵਾਦ ਹੀ ਨਹੀਂ ਲੱਗਦੀ। ਇਹਨੂੰ ਕਹਿੰਦੇ ਆਪਾਂ ਕਾਲੀ ਮਿਰਚ। ਕਾਲੀ ਮਿਰਚ ਹੁੰਦੀ ਹੈ ਜਿਹੜੀ, ਇਹਦੇ ਬਹੁਤ ਵੱਡੇ ਫਾਇਦੇ ਹੁੰਦੇ ਹੈਗੇ। ਸਭ ਤੋਂ ਪਹਿਲਾਂ ਆ ਜਾਂਦਾ ਇਹ, ਮੰਨ ਲਓ ਖੰਘ ਹੋਵੇ, ਜ਼ੁਕਾਮ ਹੋਵੇ, ਹੈ ਨਾ, ਨਜ਼ਲਾ ਹੋਵੇ, ਬਹੁਤ ਗੁਣਾਕਾਰੀ ਹੁੰਦੀ ਹੈ ਕਾਲੀ ਮਿਰਚ, ਵਰਤਣੀ ਚਾਹੀਦੀ ਹੈ। ਗੋਡਿਆਂ 'ਚ ਦਰਦ ਹੋਵੇ, ਕਿਤੇ ਵੀ ਸਰੀਰ 'ਚ ਦਰਦ ਹੁੰਦਾ, ਇਹਨੂੰ ਵਰਤੋ। ਵਾਇਰਲ ਇਨਫੈਕਸ਼ਨ ਹੋਵੇ, ਵਾਇਰਲ ਬੁਖਾਰ ਹੋਵੇ, ਉਹ ਤੋਂ ਵੀ ਬਹੁਤ ਚੰਗੀ ਹੁੰਦੀ ਹੈ ਇਹ। ਇਹ ਵਰਤਣੀ ਚਾਹੀਦੀ ਆ। ਇੱਥੋਂ ਤੱਕ ਕਿ ਸਭ ਤੋਂ ਵੱਡੀ ਗੱਲ, ਇਹ ਲਗਾਤਾਰ ਖਾਣ ਨਾਲ ਕੈਂਸਰ ਤੱਕ ਦਾ ਰੋਗ ਵੀ ਨਹੀਂ ਹੁੰਦਾ, ਕੈਂਸਰ ਤੋਂ ਵੀ ਬਚਾਉਂਦੀ ਹੈ। ਦੂਸਰਾ ਆ ਜਾਂਦਾ ਕਿ ਜਿਵੇਂ ਗੰਦੇ ਟੌਕਸਿਨ ਹੁੰਦੇ ਆਪਣੇ ਸਰੀਰ 'ਚੋਂ ਬਾਹਰ ਕੱਢਦੀ ਹੈ ਇਹ, ਮੋਟਾਪੇ ਤੋਂ ਬਚਾਉਂਦੀ ਆ, ਹੈ ਨਾ ਇਹ। ਹੋਰ ਵੀ ਮੰਨ ਲਾ ਸਰੀਰ ਦਰਦ ਕਰਨ ਲੱਗ ਜਾਂਦਾ, ਗਲਾ ਖਰਾਬ ਹੋ ਜਾਂਦਾ ਗਾ, ਇਹ ਬਹੁਤ ਗੁਣਾਕਾਰੀ ਹੁੰਦੀ ਹੈਗੀ। ਇਸ ਵਾਸਤੇ ਇਹਨੂੰ ਡੇਲੀ ਦੇ ਖਾਣੇ ਵਿੱਚ ਪ੍ਰਯੋਗ ਕਰਨੀ ਚਾਹੀਦੀ ਹੈਗੀ, ਲਾਹਾ ਲੈਣਾ ਚਾਹੀਦਾ ਇਸ ਚੀਜ਼ ਦਾ। ਵੀਡੀਓ ਨੂੰ ਲਾਈਕ ਕਰੋ, ਸ਼ੇਅਰ।